ਰੈਡੀ। ਗਰਭ ਅਵਸਥਾ ਹੁੰਦੀ ਤਾਂ ਇੱਕ ਨਾਜ਼ੁਕ ਦੌਰ ਹੈ, ਪਰ ਨਾਲ ਹੀ ਇੱਕ ਔਰਤ ਦੀ ਜ਼ਿੰਦਗੀ ਦੇ ਬਹੁਤ ਹੀ ਮਹੱਤਵਪੂਰਨ ਅਤੇ ਨਾ ਭੁੱਲਣ ਵਾਲੇ ਪਲ ਵੀ ਹੁੰਦੇ ਹਨ ਡੰਡੀ। ਨੌ ਮਹੀਨੇ ਦੇ ਹਰ ਪਲ ਨੂੰ ਉਹ ਮਹਿਸੂਸ ਕਰਦੀ ਹੈ ਜਦੋਂ ਉਸ ਦੇ ਅੰਦਰ ਇੱਕ ਨੰਨ੍ਹਾ ਜਿਹਾ ਬੱਚਾ ਆਪਣਾ ਰੰਗ ਰੂਪ ਲੈ ਰਿਹਾ ਹੁੰਦਾ ਹੈ ਡੰਡੀ। ਕੁਝ ਔਰਤਾਂ ਗਰਭ ਅਵਸਥਾ ਦੇ ਦੌਰ ਵਿੱਚ ਖਿੜ ਉੱਠਦੀਆਂ ਹਨ ਕਿਉਂਕਿ ਉਹ ਸਿਹਤਮੰਦ ਅਤੇ ਚੰਗਾ ਮਹਿਸੂਸ ਕਰਦੀਆਂ ਹਨ ਡੰਡੀ। ਇਸ ਦੌਰ ਵਿੱਚ ਔਰਤ ਜਿੰਨੀ ਖੁਸ਼ ਰਹਿੰਦੀ ਹੈ, ਉਸ ਦਾ ਪ੍ਰਭਾਵ ਬੱਚੇ ਉੱਤੇ ਚੰਗਾ ਪੈਂਦਾ ਹੈ ਡੰਡੀ। ਜੇਕਰ ਤੁਸੀਂ ਵੀ ਇਸ ਨਾਜ਼ੁਕ ਦੌਰ ਵਿੱਚ ਕਦਮ ਰੱਖਿਆ ਹੈ ਤਾਂ ਆਪਣੀ ਸਿਹਤ ਪ੍ਰਤੀ ਕੁਝ ਸਾਵਧਾਨੀਆਂ ਵਰਤੋ ਤਾਂ ਕਿ ਤੁਸੀਂ ਇੱਕ ਸਿਹਤਮੰਦ ਬੱਚੇ ਦੀ ਮਾਂ ਬਣਨ ਦਾ ਫਖਰ ਮਹਿਸੂਸ ਕਰ ਸਕੋ ਡੰਡੀ। ਆਪਣੇ ਡਾਕਟਰ ਤੋਂ ਸਮੇਂ-ਸਮੇਂ ਉੱਤੇ ਜਾਂਚ ਕਰਵਾਉਂਦੇ ਰਹੋ ਡੰਡੀ। ਹਮੇਸ਼ਾ ਜਾਂਚ ਗਰਭ ਧਾਰਨ ਤੋਂ ਬਾਅਦ ਹਰ ਮਹੀਨੇ ਹੁੰਦੀ ਹੈ, ਪਰ ਸੱਤ ਮਹੀਨੇ ਤੋਂ ਬਾਅਦ ਇਹ ਹਫ਼ਤੇ ਬਾਅਦ ਹੁੰਦੀ ਹੈ ਡੰਡੀ। ਆਪਣੀ ਡਾਕਟਰ ਤੋਂ ਬਿਨਾਂ ਪੁੱਛੇ ਕਿਸੇ ਵੀ ਦਵਾਈ ਦੀ ਵਰਤੋਂ ਨਾ ਕਰੋ, ਚਾਹੇ ਉਹ ਦਵਾਈ ਸਿਰ ਦਰਦ ਦੀ ਹੋਵੇ ਜਾਂ ਮਲਟੀਵਿਟਾਮਿਨ ਦੀ ਡੰਡੀ। ਸਿਰਫ ਤੁਹਾਡੀ ਡਾਕਟਰ ਹੀ ਤੁਹਾਨੂੰ ਪੱਕੇ ਤੌਰ ਉੱਤੇ ਦੱਸ ਸਕਦੀ ਹੈ ਕਿ ਤੁਹਾਡੀ ਜ਼ਰੂਰਤ ਕੀ ਹੈ ਡੰਡੀ। ਖੁਦ ਆਪਣੀ ਡਾਕਟਰ ਨਾ ਬਣੋ ਡੰਡੀ। ਇਸ ਅਵਸਥਾ ਦੌਰਾਨ ਤੁਹਾਡਾ ਵਜ਼ਨ ਵੱਧਦਾ ਹੈ ਕਿਉਂਕਿ ਤੁਹਾਡਾ ਬੱਚਾ ਤੁਹਾਡੇ ਅੰਦਰ ਵੱਧ ਰਿਹਾ ਹੁੰਦਾ ਹੈ। ਰੈਡੀ। ਇਸ ਲਈ ਸਮੇਂ-ਸਮੇਂ ਉੱਤੇ ਵਜ਼ਨ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਕਿ ਬੱਚੇ ਦੇ ਵਾਧੇ ਦਾ ਪਤਾ ਚੱਲਦਾ ਰਹੇ ਡੰਡੀ।
ਆਮ ਤੌਰ ਉੱਤੇ ਸ਼ੁਰੂਆਤੀ ਤਿੰਨ ਮਹੀਨਿਆਂ ਵਿੱਚ ਵਜ਼ਨ ਕਿੱਲੋ ਤੋਂ ਜ਼ਿਆਦਾ ਨਹੀਂ ਵੱਧਦਾ ਡੰਡੀ। ਉਸ ਤੋਂ ਬਾਅਦ ਤਿੰਨ ਮਹੀਨਿਆਂ ਵਿੱਚ ਤਿੰਨ ਕਿੱਲੋ ਅਤੇ ਬਾਅਦ ਵਿੱਚ ਹਰ ਮਹੀਨੇ ਦੋ ਕਿੱਲੋ ਦੀ ਦਰ ਨਾਲ ਵੱਧਦਾ ਹੈ, ਪਰ ਇਹ ਦਰ ਹਰ ਮਾਂ ਵਿੱਚ ਵੱਖ-ਵੱਖ ਹੁੰਦੀ ਹੈ ਡੰਡੀ। ਆਪਣੀ ਡਾਕਟਰ ਨਾਲ ਸਲਾਹ ਕਰਦੇ ਰਹੋ ਅਤੇ ਉਸ ਦੀ ਸਲਾਹ ਨਾਲ ਆਪਣੇ ਭੋਜਨ ਨੂੰ ਜ਼ਰੂਰਤ ਹੋਣ ਉੱਤੇ ਵਧਾਓ ਤਾਂ ਕਿ ਤੁਹਾਡੇ ਬੱਚੇ ਦੀ ਸਿਹਤ ਅਤੇ ਵਜ਼ਨ ਸਹੀ ਰਹੇ ਡੰਡੀ। ਗਰਭ ਅਵਸਥਾ ਵਿੱਚ ਸਹੀ ਡਾਈਟ ਲੈਣੀ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਇਸ ਨਾਲ ਮਾਂ ਅਤੇ ਬੱਚੇ ਦੋਵਾਂ ਦੀ ਸਿਹਤ ਪ੍ਰਭਾਵਿਤ ਹੁੰਦੀ ਹੈ ਡੰਡੀ। ਜੋ ਔਰਤਾਂ ਸਹੀ ਭੋਜਨ ਨਹੀਂ ਕਰਦੀਆਂ, ਉਹਨਾਂ ਨੂੰ ਅਤੇ ਉਹਨਾਂ ਦੇ ਬੱਚੇ ਨੂੰ ਬਹੁਤ ਸਾਰੀਆਂ ਸਿਹਤ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਡੰਡੀ। ਤੁਹਾਡੇ ਭੋਜਨ ਵਿੱਚ ਹੇਠ ਲਿਖੇ ਤੱਤ ਹੋਣੇ ਬਹੁਤ ਜ਼ਰੂਰੀ ਹਨ ਡੰਡੀ। ਦੁੱਧ ਵਿੱਚ ਕੈਲਸ਼ੀਅਮ ਹੁੰਦਾ ਹੈ, ਜੋ ਮਜ਼ਬੂਤ ਹੱਡੀਆਂ ਲਈ ਬਹੁਤ ਜ਼ਰੂਰੀ ਹੈ। ਇਸ ਲਈ ਮਿਲਕ ਸ਼ੇਕ, ਦਹੀਂ, ਪਨੀਰ ਆਦਿ ਦੀ ਵਰਤੋਂ ਕਰੋ ਡੰਡੀ। ਪ੍ਰੋਟੀਨ ਦੇ ਚੰਗੇ ਸਰੋਤਾਂ ਵਿੱਚ ਮੱਛੀ, ਆਂਡੇ, ਪਨੀਰ ਆਦਿ ਦੀ ਵਰਤੋਂ ਕਰੋ ਡੰਡੀ। ਸਬਜ਼ੀਆਂ ਵਿੱਚ ਆਇਰਨ ਅਤੇ ਵਿਟਾਮਿਨ ਹੁੰਦੇ ਹਨ। ਸਬਜ਼ੀਆਂ ਨੂੰ ਸਲਾਦ ਦੇ ਰੂਪ ਵਿੱਚ ਵੀ ਲਓ ਡੰਡੀ। ਬੀਨਸ, ਗਾਜਰ, ਟਮਾਟਰ, ਸ਼ਿਮਲਾ ਮਿਰਚ, ਹਰੀਆਂ ਸਬਜ਼ੀਆਂ, ਪਾਲਕ ਆਦਿ ਦੀ ਵਰਤੋਂ ਕਰੋ ਡੰਡੀ। ਹਰ ਰੋਜ਼ ਅਨਾਜ ਦੀ ਵਰਤੋਂ ਕਰੋ ਡੰਡੀ। Brown bread.